ਤਰੀਕੇ ਨਾਲ ਸਲਵਾਰ ਦੀ ਕਟਿੰਗ ਕਰਾਂਗੇ। ਬਹੁਤ ਹੀ ਆਸਾਨ ਤਰੀਕਾ ਇਹ ਹੈ ਕਿ ਕਿਵੇਂ ਤੁਸੀਂ ਸਿਰਫ ਔਰ ਸਿਰਫ 5 ਇੰਚ ਇਹਦੇ ਵਿੱਚ ਪਲੱਸ ਕਰਕੇ ਸਲਵਾਰ ਬਹੁਤ ਹੀ ਆਰਾਮ ਨਾਲ, ਔਰ ਅਗਰ ਤੁਸੀਂ ਫਰੈਸ਼ਰ ਹੋ ਤਾਂ ਪਹਿਲੀ ਵਾਰ ਦੇ ਵਿੱਚ ਵੀ ਤੁਸੀਂ ਇਹ ਜਿਹੜੀ ਸਲਵਾਰ ਦੀ ਕਟਿੰਗ ਕਰ ਸਕਦੇ ਹੋ। ਮੰਨ ਲਓ ਕਿ ਤੁਹਾਨੂੰ ਬਿਲਕੁਲ ਵੀ ਕੁਛ ਨਹੀਂ ਪਤਾ, ਤਾਂ ਤੁਸੀਂ ਸਿਰਫ ਸਲਵਾਰ ਦੀ ਲੰਬਾਈ ਦੇਖਣੀ ਹੈ। ਲੰਬਾਈ ਦੇਖ ਕੇ ਉਹਦੇ ਵਿੱਚ ਸਿਰਫ 5 ਇੰਚ ਪਲੱਸ ਕਰਨੇ ਆ। ਜਿਵੇਂ ਕਿ ਆਪਣੀ ਇਹ ਸਲਵਾਰ 38 ਇੰਚ ਦੀ ਹੈ, 38 ਇੰਚ ਦੇ ਵਿੱਚ ਆਪਾਂ ਪਲੱਸ 5 ਇੰਚ ਕਰ ਦਿੱਤੇ, ਮਤਲਬ 43 ਇੰਚ ਹੋ ਗਏ ਆਪਣੇ ਕੋਲੇ। 43 ਇੰਚ ਆਪਾਂ ਕੱਪੜੇ ਨੂੰ ਫੋਲਡ ਕਰ ਲਾਂਗੇ ਤੇ 43 ਇੰਚ ਕੱਪੜੇ ਨੂੰ ਫੋਲਡ ਕਰਕੇ ਆਪਾਂ ਨੇ 43 ਇੰਚ ਦਾ ਜਿਹੜਾ ਪੀਸ ਕਟਿੰਗ ਕਰ ਲੈਣਾ ਹੈ। ਮਤਲਬ ਜਿੰਨੀ ਵੀ ਤੁਹਾਡੀ ਸਲਵਾਰ ਦੀ ਲੈਂਥ ਹੈ, 36 ਹੈ, 37 ਹੈ, 38, 39, 40, ਜੋ ਵੀ ਲੈਂਥ ਤੁਹਾਡੀ ਸਲਵਾਰ ਦੀ ਹੈਗੀ ਹੈ, ਤੁਸੀਂ ਉਹਦੇ ਵਿੱਚ 5 ਇੰਚ ਪਲੱਸ ਕਰਕੇ ਪੀਸ ਉਤਾਰ ਲੈਣਾ ਡਬਲ। ਸੋ ਉਸ ਤੋਂ ਬਾਅਦ ਅਗਰ ਤੁਸੀਂ ਸਲਵਾਰ ਜ਼ਿਆਦਾ ਹੈਵੀ ਪਸੰਦ ਨਹੀਂ ਕਰਦੇ, ਤਾਂ ਤੁਸੀਂ ਉਹਦੇ ਵਿੱਚੋਂ ਜਿਹੜਾ ਬਾਟਮ, ਜਿਹਨੂੰ ਆਪਾਂ ਪੱਟ, ਪੌਂਚਾ, ਕੁਛ ਵੀ ਆਪਾਂ ਤੁਸੀਂ ਆਪਣੇ ਏਰੀਏ ਦੇ ਅਕੋਰਡਿੰਗ ਤੁਹਾਡੀ ਜੋ ਵੀ ਲੈਂਗੁਏਜ ਰਹਿੰਦੀ ਹੈ ਕਿ ਤੁਸੀਂ ਪੱਟ ਕਹਿੰਦੇ ਹੋ ਜਾਂ ਪੌਂਚਾ ਕਹਿੰਦੇ ਹੋ, ਉਹਨੂੰ ਉਤਾਰ ਲੈਣਾ ਹੈ 11 ਇੰਚ, 12 ਇੰਚ ਸਾਈਡ ਤੋਂ। ਉਸ ਤੋਂ ਬਾਅਦ ਜਿਹੜਾ ਆਪਣੇ ਕੋਲੇ ਬਾਕੀ ਦਾ ਪੀਸ ਰਹਿ ਗਿਆ, ਉਹਦਾ ਆਪਾਂ 10 ਇੰਚ ਜਿਹੜਾ ਆਸਨ ਕੱਢਾਂਗੇ। ਇਹ ਦੋਨੋਂ ਸਾਈਡ 10-10 ਇੰਚ ਦੇ ਨਿਸ਼ਾਨ ਲਾਵਾਂਗੇ। 10 ਪਲੱਸ 3, ਇਹ ਤੁਸੀਂ 2.5 ਦਾ ਵੀ ਲਗਾ ਸਕਦੇ ਹੋ ਔਰ 3 ਇੰਚ ਦਾ ਵੀ ਲਗਾ ਸਕਦੇ ਹੋ। ਸੇਮ ਇਸੇ ਤਰ੍ਹਾਂ ਦੂਜੀ ਸਾਈਡ ਲਗਾਵਾਂਗੇ 10 ਇੰਚ ਔਰ 3 ਇੰਚ। 10 3 ਇੰਚ ਦਾ ਨਿਸ਼ਾਨ ਲਗਾ ਕੇ ਇਹਨੂੰ ਆਪਾਂ ਮਿਲਾਵਾਂਗੇ ਔਰ ਇੱਥੇ ਕਟਿੰਗ ਕਰ ਦਾਂਗੇ। ਇਹ ਬਹੁਤ ਹੀ ਆਸਾਨ ਤਰੀਕਾ ਹੈ ਜੋ ਕਿ ਤੁਸੀਂ ਸਿਰਫ ਔਰ ਸਿਰਫ ਇੱਕ ਵਾਰੀ ਇਹ ਵੀਡੀਓ ਦੇਖ ਕੇ ਹੀ ਸਲਵਾਰ ਦੀ ਕਟਿੰਗ ਕਰ ਸਕਦੇ ਹੋ। ਇਹ ਸਾਡੇ ਚੈਨਲ ਤੇ ਤੁਹਾਨੂੰ ਸਾਰੀਆਂ ਵੀਡੀਓਜ਼ ਇਸ ਤਰੀਕੇ ਨਾਲ ਹੀ ਮਿਲਣਗੀਆਂ ਕਿ ਜੋ ਤੁਹਾਡੇ ਵਾਸਤੇ, ਜੋ ਫਰੈਸ਼ਰ ਹੈ, ਜਿਨ੍ਹਾਂ ਨੇ ਸਟਾਰਟ ਕਰਨਾ ਹੈ, ਤੁਸੀਂ ਔਨਲਾਈਨ ਘਰੇ ਬੈਠ ਕੇ ਵੀ ਸਾਡੇ ਇਸ YouTube channel ਤੋਂ ਸਟਿਚਿੰਗ ਸਿੱਖ ਸਕਦੇ ਹੋ, ਕਿਉਂਕਿ ਅਸੀਂ ਬਹੁਤ ਹੀ ਆਸਾਨ ਤਰੀਕੇ ਦੇ ਨਾਲ ਕੁਝ ਚੀਜ਼ਾਂ ਐਵੇਂ ਦੀਆਂ ਦੱਸਾਂਗੇ ਕਿ ਜੋ ਕਿ ਤੁਸੀਂ ਸਿੰਪਲ ਸੂਟ ਦੀ ਕਟਿੰਗ ਤਾਂ ਬਹੁਤ ਆਸਾਨ ਤਰੀਕੇ ਦੇ ਨਾਲ YouTube ਤੇ ਔਨਲਾਈਨ ਘਰੇ ਬੈਠ ਕੇ ਕਰ ਸਕਦੇ ਹੋ। ਇਹਦੇ ਵਿੱਚ ਕੀ ਹੈ ਕਿ ਤੁਹਾਨੂੰ ਇੱਕ ਅਸੀਂ ਫ੍ਰੀ ਕੋਰਸ ਪ੍ਰੋਵਾਈਡ ਕਰ ਰਹੇ ਹਾਂ। ਫ੍ਰੀ ਕੋਰਸ ਦੇ ਵਿੱਚ ਤੁਹਾਨੂੰ ਸਾਰੀ ਆਈ, ਜਿਵੇਂ ਸਟਾਰਟਿੰਗ ਤੇ ਆਪਾਂ ਸੂਟ ਕਿਵੇਂ ਕਟਿੰਗ ਕਰਨਾ ਹੈ, ਤੇ ਤੁਹਾਨੂੰ ਇਹ ਕਟਿੰਗ ਕਿਵੇਂ ਲੱਗੀ ਆ, ਆਸਾਨ ਲੱਗੀ ਆ, ਤੇ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਲਾਈਕ ਤੇ